ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਖਬਰਾਂ ਦੇ ਆਰ ਪਾਰ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੇ ਖਾਸ ਤੇ ਵੱਡੇ ਮੁੱਦਿਆਂ ਤੇ ਚਰਚਾ ਕਰਾਂਗੇ। ਚਰਚਾ ਕਰਨ ਦੇ ਲਈ ਇਸ ਖਾਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਸ਼ੇਰਗਿੱਲ ਜੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਤੋਂ ਅੱਜ ਦੇ ਸਭ ਤੋਂ ਵੱਡੇ ਮੁੱਦੇ ਦੇ ਨਾਲ। ਜੀ ਹਾਂ, ਗੱਲ ਕਰਾਂਗੇ ਅਸੀਂ WhatsApp ਦੀ, ਕਿਉਂਕਿ WhatsApp ਤੇ ਇੱਕ ਚੈਟ ਨੇ ਜਿਹੜਾ ਸਨਸਨੀ ਫੈਲਾਈ ਹੋਈ ਹੈ। ਪੂਰੇ Punjab ਦੇ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਇਸ WhatsApp chat ਨੇ ਜਿਹੜਾ ਹੁਣ ਸਨਸਨੀ ਫੈਲਾ ਦਿੱਤੀ ਹੈ, ਕਿਉਂਕਿ ਇਸ WhatsApp chat ਦੇ ਵਿੱਚ ਜੋ ਹੈ ਦੇਸ਼ ਦੇ ਗ੍ਰਹਿ ਮੰਤਰੀ Amit Shah ਨੂੰ ਮਾਰਨ ਦਾ ਖੁਲਾਸਾ ਹੋਇਆ। ਜੀ ਹਾਂ, ਨਾ ਸਿਰਫ Amit Shah ਦਾ ਨਾਮ ਇਸ WhatsApp chat ਦੇ ਵਿੱਚ ਸਾਹਮਣੇ ਆਇਆ, ਬਲਕਿ ਭਾਜਪਾ ਦੇ ਇੱਕ ਹੋਰ ਨੇਤਾ ਰਵਨੀਤ ਸਿੰਘ ਬਿੱਟੂ ਦਾ ਨਾਮ ਵੀ ਇਸ ਦੇ ਵਿੱਚ ਸਾਹਮਣੇ ਆਇਆ ਕਿ ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਵੀ ਰਚੀਆਂ ਜਾ ਰਹੀਆਂ ਨੇ, ਤੇ ਨਾਲ ਹੀ ਨਾਲ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਇੱਥੇ ਉਸ ਦਾ ਵੀ ਜ਼ਿਕਰ ਹੋਇਆ ਕਿ ਇਹਨਾਂ ਤਿੰਨਾਂ ਨੂੰ ਜਿਹੜਾ ਹੈ ਹੁਣ ਮਾਰਿਆ ਜਾਵੇਗਾ। ਹਿੱਟ ਲਿਸਟ ਦੇ ਵਿੱਚ ਜੋ ਹੈ ਇਹ ਤਿੰਨੋਂ ਆਗੂ ਕਿਤੇ ਨਾ ਕਿਤੇ ਆਏ ਹੋਏ ਨੇ। ਤੇ ਇਹ WhatsApp chat ਕਿਸ ਤਰੀਕੇ ਦੇ ਨਾਲ ਲੀਕ ਹੋਈ, ਕਿਸਨੇ ਲੀਕ ਕਰਵਾਈ, ਲੇਕਿਨ ਹੁਣ ਵੱਡੀ ਆਪਾਂ ਕਹਿ ਲਈਏ ਕਿ ਇਹ ਚਰਚਾ ਦਾ ਵਿਸ਼ਾ ਬਣ ਚੁੱਕਾ ਹੈ ਕਿ ਗ੍ਰਹਿ ਮੰਤਰੀ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਤੇ ਉਧਰ ਦੂਜੇ ਪਾਸੇ ਇਹ ਜਿਹੜਾ WhatsApp chat ਦਾ ਜੋ ਵੀ ਸਾਰਾ ਘਟਨਾਕ੍ਰਮ ਹੋਇਆ ਹੈ ਉਹ ਜੁੜਿਆ ਹੋਇਆ ਅੰਮ੍ਰਿਤਪਾਲ ਸਿੰਘ ਦੇ ਨਾਲ, ਜੋ ਕਿ ਖਡੂਰ ਸਾਹਿਬ ਤੋਂ ਐਮਪੀ ਵੀ ਨੇ। ਐਨਐਸਏ ਉਹਨਾਂ ਤੇ ਹਾਲ ਹੀ ਦੇ ਵਿੱਚ ਇੱਕ ਸਾਲ ਦਾ ਹੋਰ ਵਧਾ ਦਿੱਤਾ ਗਿਆ ਸਰਕਾਰ ਦੇ ਵੱਲੋਂ। ਸੋ ਇਸ ਤਹਿਤ ਕਿਤੇ ਨਾ ਕਿਤੇ ਇਹ ਸਾਰੇ ਤਾਰ ਆਪਸ ਦੇ ਵਿੱਚ ਜੁੜਦੇ ਨਜ਼ਰ ਆ ਰਹੇ ਨੇ। ਸ਼ੇਰਗਿੱਲ ਜੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੋ ਹੁਣ WhatsApp ਦੀ ਇੱਕ ਚੈਟ ਹਾਲ ਹੀ ਦੇ ਵਿੱਚ ਲੀਕ ਹੋਈ ਹੈ ਤੇ ਅੰਮ੍ਰਿਤਪਾਲ ਦੇ ਨਾਲ ਸਾਰੇ ਇਹ ਤਾਰ ਜੁੜ ਰਹੇ ਨੇ?
ਪਹਿਲੀ ਗੱਲ ਤਾਂ ਇਹ ਆ ਕਿ WhatsApp chat ਦੀ ਜਿਹੜੀ Ajit ਪੁਸ਼ਟੀ ਨਹੀਂ ਕਰਦਾ ਜਾਂ ਅਸੀਂ ਪੁਸ਼ਟੀ ਨਹੀਂ ਅਜੇ ਕਰਦੇ, ਪਰ Punjab ਪੁਲਿਸ ਨੇ ਲਗਭਗ ਇਹਦੀ ਪੁਸ਼ਟੀ ਕਰ ਦਿੱਤੀ ਆ।
ਜੀ
ਦੋ ਜਣਿਆਂ ਨੂੰ ਰਾਉਂਡ ਅਪ ਵੀ ਕੀਤਾ ਆ, ਪੱਚੀ ਤੀਹ ਜਣਿਆਂ ਦੇ ਖਿਲਾਫ ਕੇਸ ਦਰਜ ਵੀ ਹੋਇਆ ਆ, ਯੂ ਏ ਪੀ ਏ ਵੀ ਲਾਤਾ ਗਿਆ ਆ।
ਹੂੰ
Punjab ਪੁਲਿਸ ਦੀ ਨਜ਼ਰ ਵਿੱਚ ਇਹ ਸਾਰੇ ਸ਼ੱਕੀ ਆ ਗਏ ਨੇ।
ਜੀ।
ਉਹਨਾਂ ਨੂੰ ਇਹ ਚੈਟ ਜਿਹੜੀ ਆ ਇਹ ਸਹੀ ਸਾਬਤ ਹੁੰਦੀ ਦਿਖਾਈ ਦੇ ਰਹੀ ਆ।
ਹੂੰ
ਹੁਣ ਚਾਹੇ ਕੋਈ ਕੁਛ ਵੀ ਕਵੇ ਕਿ ਇਹ ਚੈਟ ਆਪ ਬਣਾਈ ਗਈ ਆ, ਚਾਹੇ ਇਹਨੂੰ ਫਰਜ਼ੀ ਬਣਾਇਆ ਗਿਆ ਆ, ਤਿਆਰ ਕੀਤੀ ਗਈ ਆ, ਇਹ ਗੱਲਾਂ ਹੀ ਆ।
ਹੂੰ ਹੂੰ
Punjab ਪੁਲਿਸ ਨੇ ਇਹਦੇ ਪਿੱਛੇ ਕਾਰਵਾਈ ਸ਼ੁਰੂ ਕਰ ਦਿੱਤੀ ਆ। ਬੇਸ਼ੱਕ ਇੱਕ ਦਿਨ ਪਹਿਲਾਂ ਰਵਨੀਤ ਸਿੰਘ ਬਿੱਟੂ ਨੇ ਇਹਦਾ ਖੁਲਾਸਾ ਕੀਤਾ ਸੀ, ਉਸ ਤੋਂ ਬਾਅਦ ਫਿਰ ਬਿਕਰਮ ਸਿੰਘ ਮਜੀਠੀਏ ਨੇ ਪ੍ਰੈਸ ਕਾਨਫਰੰਸ ਕਰਕੇ ਇਹਦੇ ਵਿੱਚ ਆਡੀਓ ਤੇ ਨਾਲ ਇਹਦੀਆਂ ਜਿਹੜੀਆਂ ਕਲਿੱਪਾਂ ਦਿਖਾ ਲਈਆਂ ਤੇ ਨਾਲ ਇਹਦੀ WhatsApp chat ਦੀ ਸਾਰੀ ਜਿਹੜੀ ਜਨਤਕ ਤੌਰ ਤੇ ਸਾਰਾ ਕਰ ਦਿੱਤਾ ਸਬੂਤ।
ਹੂੰ ਜੀ
ਤੇ Punjab ਪੁਲਿਸ ਜਿਹੜੀ ਆ ਉਹ ਇੱਕਦਮ ਹਰਕਤ ਵਿੱਚ ਆ ਗਈ ਆ ਤੇ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਦੋ ਜਣੇ ਇਹਨੂੰ ਰਾਉਂਡ ਅਪ ਕਰਤੇ ਤੇ ਬਾਕੀ ਕੇਸ ਦਰਜ ਹੋ ਗਿਆ।
ਹੂੰ ਜੀ।
ਤਾਰਾਂ ਜੁੜਦੀਆਂ ਸਾਰੀਆਂ ਜਿਹੜੀਆਂ ਉਹ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਆ ਵਾਰਸ Punjab ਦੀ ਜਥੇਬੰਦੀ ਆ, ਉਹਦਾ ਇੱਕ ਗਰੁੱਪ ਆ ਜਿਹਦੇ ਵਿੱਚ ਕਹਿੰਦੇ ਆ ਵੀ ਛੇ ਸੌ ਬਤਾਲੀ ਮੈਂਬਰ ਆ।
ਹੂੰ ਹੂੰ
ਇਹ ਖੁਲਾਸਾ ਵੀ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਕੀਤਾ ਆ।
ਹੁਣ ਕੀ ਮਕਸਦ ਸੀਗਾ ਇਸ WhatsApp group ਬਣਾਉਣ ਦਾ,
ਹੂੰ
ਕਿਉਂ ਬਣਾਇਆ ਗਿਆ, ਕਿਹੜੇ ਗਰੁੱਪ ਵਾਲੇ ਸੀਗੇ, ਕੌਣ ਐਡਮਿਨ ਸੀਗਾ ਇਹਦਾ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੋ ਗਿਆ।
ਜੀ।
ਪਰ ਇਸ ਮੌਕੇ ਤੇ ਆ ਕੇ ਇਹਦਾ ਖੁਲਾਸਾ ਹੋਣਾ ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ,
ਹੂੰ
ਕਿਉਂਕਿ ਹਜੇ ਥੋੜੇ ਦਿਨ ਪਹਿਲਾਂ ਹੀ ਅੰਮ੍ਰਿਤਪਾਲ ਦੇ ਉੱਤੇ ਐਨ ਐਸ ਏ ਇੱਕ ਸਾਲ ਲਈ ਵਧਾਇਆ ਤੇ ਨਾਲ ਦੀ ਨਾਲ ਹੀ ਇਸ ਚੈਟ ਦਾ ਖੁਲਾਸਾ ਹੋ ਜਾਂਦਾ ਹੈ।
ਜੀ। ਹੂੰ
ਤੇ ਫਿਰ ਇਹਨੂੰ ਇੱਕ ਜਸਟੀਫਾਈ ਕਰਨ ਲਈ ਵੀ ਦੇਖਿਆ ਜਾ ਸਕਦਾ ਕਿ ਅਸੀਂ ਐਨ ਐਸ ਏ ਵਧਾਇਆ ਆ, ਉਹਨੂੰ ਜਸਟੀਫਾਈ ਕਰਨ ਲਈ ਇਹ ਚੈਟ ਜਿਹੜੀ ਆ ਇਹ ਜਨਤਕ ਹੋ ਗਈ ਆ ਤੇ ਇਹ ਕੰਮ ਜਿਹੜੇ ਆਹ ਕਰਨ ਵਾਲੇ ਸੀਗੇ, ਦੇਸ਼ ਵਿਰੋਧੀ ਕਾਰਵਾਈਆਂ ਹੋਣ ਵਾਲੀਆਂ ਸੀਗੀਆਂ ਇਹਨਾਂ ਵੱਲੋਂ, ਇਹਨਾਂ ਵੱਲੋਂ ਆਹ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਣ ਵਾਲਾ ਸੀਗਾ, ਜਿਹਦੇ ਕਰਕੇ ਅਸੀਂ ਐਨ ਐਸ ਏ ਵਧਾਇਆ।
ਹੂੰ ਹੂੰ
ਉਹ ਆਪਣੀ ਕਾਰਵਾਈ ਨੂੰ ਜਸਟੀਫਾਈ ਕਰਨ ਲਈ ਆਹ ਚੀਜ਼ਾਂ ਸਾਹਮਣੇ ਲਿਆਤੀਆਂ ਗਈਆਂ, ਜਿਹਦੇ ਕਰਕੇ ਲੋਕਾਂ ਦੇ ਵਿੱਚ ਇਹ ਸਵਾਲ ਖੜੇ ਹੋ ਗਏ ਆ ਕਿ ਕੋਇਨਸੀਡੈਂਸ ਤਾਂ ਨਹੀਂ ਇਹ ਕਿਤੇ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਲਿਆਂਦੀਆਂ ਗਈਆਂ।
ਹੂੰ ਹੂੰ ਜੀ ਜੀ ਹੂੰ ਹੂੰ
ਇਹ ਮੈਂ ਬੀਤੇ ਦਿਨ ਵੀ ਗੱਲ ਕਹੀ ਸੀਗੀ ਵੀ ਚੈਟ ਜਿਹੜੀ ਜਨਤਕ ਹੋਣਾ ਆ, ਉਹਦਾ ਖੁਲਾਸਾ ਹੋਣਾ ਆ, ਇਸ ਮੌਕੇ ਤੇ ਆ ਕੇ ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਆ।
ਹੂੰ ਹੂੰ
ਪਰ ਕੁਝ ਵੀ ਆ, ਇਹ ਚਾਹੇ ਹੁਣ ਕੀਤੇ ਹੋਣ ਚਾਹੇ ਬਾਅਦ ਚ ਕੀਤੇ ਹੋਣ। ਦੂਸਰੇ ਪਾਸੇ ਗੱਲ ਕੀ ਆ ਕਿ ਇਹ ਗੁੱਸਾ ਉਹਨਾਂ ਦੇ ਉੱਤੇ ਐਨ ਐਸ ਏ ਵਧਾਉਣ ਕਰਕੇ ਤਾਂ ਨਹੀਂ ਲੈ ਆਂਦਾ ਵੀ ਯਾਰ ਇਹਨਾਂ ਨੇ ਤਾਂ ਦੋ ਸਾਲ ਬਾਅਦ ਕਿਹਾ ਸੀਗਾ ਵੀ ਨੌ ਜਣੇ ਲੈ ਆਂਦੇ ਆ ਤੇ ਬਾਕੀ ਅੰਮ੍ਰਿਤਪਾਲ ਨੂੰ ਵੀ ਹੁਣ ਐਨ ਐਸ ਏ ਹਟਾ ਕੇ ਤੇ Punjab 'ਚ ਲੈ ਆਉਣਾ ਆ, ਤੇ ਉਸ ਤੋਂ ਬਾਅਦ ਚਲੋ ਜ਼ਮਾਨਤਾਂ ਹੁੰਦੀਆਂ ਰਹਿਣਗੀਆਂ ਜਾਂ ਕੇਸ ਜਿਹੜਾ ਹਟੂਗਾ ਜਾਂ ਕੇਸ ਹਟਾਉਣ ਤੋਂ ਬਾਅਦ, ਕਿਉਂਕਿ Punjab ਵਿੱਚ ਆ ਕੇ ਬਾਕੀਆਂ ਦੀ ਵੀ ਹੌਲੀ ਹੌਲੀ ਜ਼ਮਾਨਤ ਦਾ ਇੱਕ ਰਾਹ ਪੱਧਰਾ ਹੋ ਜਾਂਦਾ ਆ ਤੇ ਅੰਮ੍ਰਿਤਪਾਲ ਦੇ ਉੱਤੇ ਵੀ ਇੱਕ ਜ਼ਮਾਨਤ ਦਾ ਰਾਹ ਪੱਧਰਾ ਹੋ ਜਾਂਦਾ ਤੇ ਉਹਦੇ ਕਰਕੇ ਉਹਨਾਂ ਦੀ ਸਰਗਰਮੀਆਂ ਸ਼ੁਰੂ ਹੋ ਜਾਣਗੀਆਂ।
ਹੂੰ ਜੀ। ਹੂੰ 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 ਜੀ। ਹੂੰ ਜੀ।
ਤੇ ਇੱਕ ਉਹਨੂੰ ਜਿਹੜੀ ਆ ਮੈਂਬਰ ਆਫ ਪਾਰਲੀਮੈਂਟ ਬਣਿਆ ਬਣੇ ਨੂੰ ਕਿੰਨਾ ਦੇਰ ਹੋ ਗਈ ਆ ਤੇ ਉਹਦੀ ਇੱਕ ਹਾਜ਼ਰੀ ਵੀ ਨਹੀਂ ਪੈਣ ਦਿੱਤੀ, ਚਲੋ ਉਹਦੀ ਹਾਜ਼ਰੀ ਪੈਣ ਦਾ ਇੱਕ ਰਸਤਾ ਪੱਧਰਾ ਹੋ ਜਾਊਗਾ।
ਹੂੰ
ਪਰ ਇੱਕਦਮ ਉਹਦਾ ਐਨ ਐਸ ਏ ਵਧਾ ਦਿੱਤਾ ਗਿਆ ਤੇ ਉਹਦੇ ਗੁੱਸੇ ਦੇ ਵਿੱਚ ਤਾਂ ਨਹੀਂ ਇਹ ਕਾਰਵਾਈ ਕਰਨ ਨੂੰ ਅੰਜਾਮ ਦੇਣ ਨੂੰ ਤੁਰਦੇ ਫਿਰਦੇ ਸੀਗੇ, ਇਹ ਵੀ ਇੱਕ ਸਵਾਲ ਖੜਾ ਹੁੰਦਾ ਆ।
ਹੂੰ
ਪਰ ਇਹਦੇ ਵਿੱਚ ਜਦੋਂ ਨਾਂ ਵੱਡੇ ਵੱਡੇ ਆ ਜਾਂਦੇ ਆ, ਦੇਖੋ ਹੁਣ ਇੱਕ ਵੱਡੀ ਸ਼ਕਤੀ ਆ Amit Shah, ਗ੍ਰਹਿ ਮੰਤਰੀ ਆ ਦੇਸ਼ ਦਾ, ਇਹਦੋਂ ਵੱਡਾ ਪਾਵਰਫੁਲ ਮੰਤਰਾ ਬੰਦਾ ਤਾਂ ਨਹੀਂ ਕੋਈ ਹੋ ਸਕਦਾ।
ਹੂੰ ਜੀ ਜੀ ਹੂੰ ਬਿਲਕੁਲ।
ਉਹਦਾ ਨਾਮ ਆ ਜਾਣਾ, ਉਹਦੇ ਵਿੱਚ ਉਹਨੂੰ ਕਹਿਣਾ ਵੀ ਮਾਰਨ ਦੀ ਯੋਜਨਾ ਬਣਾ ਰਹੇ ਆ।
ਹੂੰ
ਫਿਰ ਉਸ ਤੋਂ ਬਾਅਦ ਰਾਜ ਮੰਤਰੀ ਆ ਜਿਹੜਾ ਰੇਲਵੇ ਦਾ, ਉਹ ਵੀ ਪਾਵਰਫੁਲ ਬੰਦਾ ਆ, ਉਹ ਉਦੋਂ ਵੀ ਘੱਟ ਨਹੀਂ ਹੈ ਰਵਨੀਤ ਸਿੰਘ ਬਿੱਟੂ, ਉਹਦੇ ਬਾਰੇ ਵੀ ਜ਼ਿਕਰ ਆ ਜਾਣਾ ਵੀ ਉਹਦੇ ਲਈ ਵੀ ਤਿਆਰ ਹੋ ਜਾਓ।
ਜੀ। ਹੂੰ ਹੂੰ ਜੀ।
ਫਿਰ ਵਿਕਰਮ ਸਿੰਘ ਮਜੀਠੀਆ ਜਿਹਦੀ ਹਾਲ ਦੇ ਵਿੱਚ ਹੀ ਸਿਕਿਉਰਿਟੀ ਘਟਾਈ ਆ Punjab ਸਰਕਾਰ ਨੇ, ਤੇ ਉਹਦੇ ਬਾਰੇ ਵੀ ਜ਼ਿਕਰ ਆ ਜਾਣਾ ਤੇ ਉਹ ਵੀ ਇੱਕ ਬਹੁਤ ਵੱਡੀ ਚਿੰਤਾ ਪੈਦਾ ਕਰਦਾ।
ਹੂੰ ਜੀ ਹੂੰ ਬਿਲਕੁਲ। ਹੂੰ
ਜੇ ਸਾਰਾ ਕੁਝ ਆਪਾਂ ਓਵਰਆਲ ਦੇਖੀਏ ਤੇ ਇਹ ਚਿੰਤਾ ਦਾ ਵਿਸ਼ਾ ਵੀ ਹੈ।
Punjab ਸਰਕਾਰ ਲਈ, Punjab ਪੁਲਿਸ ਲਈ ਬਹੁਤ ਗੰਭੀਰ ਵਿਸ਼ਾ ਆ, ਬਹੁਤ ਇਹ ਚਿੰਤਨ ਕਰਨ ਦੀ ਗੱਲ ਆ।
ਹੂੰ
Punjab ਪੁਲਿਸ ਨੇ ਇੱਕਦਮ ਕਾਰਵਾਈ ਜ਼ਰੂਰ ਕਰ ਲਈ ਆ, ਪਰ ਇਹ ਸਾਰਾ ਕੁਝ ਇੱਕਦਮ ਆ ਗਿਆ ਜਿਹੜਾ ਨਾ, ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਆ ਵੀ ਆਖਰ ਪਹਿਲਾਂ ਜੇ ਚੱਲਦੀ ਪਈ ਸੀ ਕਾਰਵਾਈ ਉਦੋਂ ਤਾਂ ਨਹੀਂ ਹੋਈ ਕਿਤੇ, ਇਹ ਡਿਬਰੂਗੜ੍ਹ ਜੇਲ੍ਹ ਤੋਂ ਤਾਂ ਨਹੀਂ ਹੋ ਰਹੀ ਸੀਗੀ ਕਿ ਇਹ ਨੌ ਜਣੇ ਹੁਣ ਆਏ ਆ, ਕਿਤੇ ਇਹਨਾਂ ਨੇ ਗਰੁੱਪ ਤਾਂ ਨਹੀਂ ਬਣਾਇਆ, ਇਹ ਗਰੁੱਪ ਕਦੋਂ ਤੋਂ ਬਣਿਆ, ਕਿਉਂ ਬਣਿਆ, ਕੌਣ ਬਣਾ ਰਿਹਾ ਸੀਗਾ, ਕੌਣ ਇਹ ਗੱਲਾਂ।
ਜੀ ਹੂੰ ਜੀ ਹੂੰ ਹੂੰ ਜੀ ਹੂੰ ਹੂੰ
ਇੱਕਦਮ ਛੇ ਸੌ ਬਤਾਲੀ ਬੰਦੇ ਗਰੁੱਪ ਤੇ ਜੁੜ ਜਾਣੇ, ਇਹ ਕੋਈ ਸੌਖੀ ਗੱਲ ਤਾਂ ਨਹੀਂ ਹੈਗੀ।
ਹੂੰ ਜੀ ਬਿਲਕੁਲ।
ਮਤਲਬ ਇੱਕਦਮ ਤਾਂ ਨਹੀਂ ਜੁੜ ਜਾਂਦੇ ਆ, ਹੌਲੀ ਹੌਲੀ ਗਰੁੱਪ ਬਣਦਾ ਆ, ਐਡਮਿਨ ਬਣਾਉਂਦਾ ਆ, ਤੇ ਉਹਦੇ ਵਿੱਚ ਕੌਣ ਲੀਡ ਕਰ ਰਿਹਾ ਸੀਗਾ, ਕਿਹੜਾ ਬੰਦਾ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦੇ ਰਿਹਾ ਸੀਗਾ।
ਹੂੰ ਜੀ ਹੂੰ
ਇੱਕ ਲੇਡੀ ਦਾ ਨਾਮ ਵੀ ਆ ਰਿਹਾ, ਕੋਈ ਲੇਡੀ ਆ ਜਿਹੜੀ ਇਹਨਾਂ ਨੂੰ ਉਕਸਾ ਰਹੀ ਆ, ਇਹਨਾਂ ਨੂੰ ਕੰਮ ਕਰਨ ਲਈ ਇਹ ਕਹਿ ਰਹੀ ਆ, ਉਹਦਾ ਵੀ ਨਾਂ ਜ਼ਿਕਰ ਆ ਰਿਹਾ।
ਹੂੰ ਹੂੰ ਜੀ
ਸੋ ਇਹ ਸਾਰਾ ਕੁਝ ਬਹੁਤ ਹੀ ਗੰਭੀਰ ਮਸਲਾ ਹੈ, ਬਣਦਾ ਜਾ ਰਿਹਾ। ਇੱਥੇ ਆ ਕੇ ਗੱਲ ਨਾ ਫਿਰ ਉੱਥੇ ਫੇਰ ਮੁੜ ਕੇ ਮੁੜ ਘੇੜ ਕੇ ਉੱਥੇ ਪਹੁੰਚ ਜਾਂਦੀ ਆ ਜਿਹੜੀ ਕਿ ਦੋ ਹਜ਼ਾਰ ਬਾਈ ਚ ਪਹੁੰਚੀ ਸੀਗੀ ਸ਼ੁਰੂਆਤ ਵੇਲੇ, ਤੇ ਆਖਰ ਅੰਮ੍ਰਿਤਪਾਲ ਕੌਣ ਹੈ?
ਹੂੰ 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 ਜੀ ਬਿਲਕੁਲ।
ਇਹ ਸਵਾਲ ਫਿਰ ਉੱਥੇ ਖੜ ਜਾਂਦਾ ਵੀ ਅੰਮ੍ਰਿਤਪਾਲ ਹੈ ਕੌਣ।
ਹੂੰ ਹੂੰ ਤੇ ਹੁਣ ਇਹ ਸਵਾਲ ਹੁਣ ਬਿਲਕੁਲ।
ਹੁਣ ਫਿਰ ਸਵਾਲ ਉੱਥੇ ਆ ਗਿਆ ਵੀ ਅੰਮ੍ਰਿਤਪਾਲ ਹੈ ਕੌਣ।
ਹੂੰ
ਇਹਨਾਂ ਗੱਲਾਂ ਤੋਂ ਲੱਗਦਾ ਆ ਕਿ ਸਵਾਲ ਦਾ ਜਵਾਬ ਅਜੇ ਤੱਕ ਵੀ ਨਹੀਂ ਮਿਲਿਆ।
ਹੂੰ
ਬੇਸ਼ੱਕ ਉਹਨੇ ਵਹੀਰ, ਖਾਲਸਾ ਵਹੀਰ ਕੱਢੀ, ਨਸ਼ਿਆਂ ਤੋਂ ਹਟਾਉਣ ਲਈ ਬਹੁਤ ਕੰਮ ਕੀਤੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰਾਂ ਕੀਤਾ, ਲਾਂਭੇ ਕੀਤਾ, ਨਾਲ ਪੰਥ ਦੇ ਨਾਲ ਜੋੜਿਆ, ਫਿਰ ਉਹ ਐਮ ਪੀ ਵੀ ਬਣ ਗਿਆ, ਡਿਬਰੂਗੜ੍ਹ ਜੇਲ੍ਹ ਵੀ ਗਿਆ, ਫਿਰ ਅਜਨਾਲਾ ਹਿੰਸਾ ਦੇ ਨਾਲ ਜੁੜਿਆ ਉਹਦਾ ਨਾਂ, ਫਿਰ ਉਹਦੀ ਤੋਰ ਬੋਰ ਸਾਰਾ ਕੁਝ ਜਿਹੜਾ ਉਹ ਖਾਲਸਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਨਾਲ ਜੁੜੀ ਆ, ਕਾਫੀ ਕੁਝ ਉਹਦਾ ਜਿਹੜਾ ਚੱਲਦਾ ਫਿਰਦਾ ਰਿਹਾ ਕਿੰਨਾ ਚਿਰ।
ਹੂੰ ਜੀ ਹੂੰ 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 ਜੀ ਹੂੰ ਹੂੰ
ਪਰ ਹੁਣ ਫਿਰ ਉਸ ਤੋਂ ਬਾਅਦ ਸਵਾਲ ਤਾਂ ਇਹ ਸੀਗੇ ਵੀ ਮਿਟਣੇ ਚਾਹੀਦੇ ਸੀਗੇ, ਜਵਾਬ ਆਉਣੇ ਚਾਹੀਦੇ ਸੀਗੇ, ਪਰ ਉਹ ਮਿਟਣ ਦੀ ਬਜਾਏ, ਜਵਾਬ ਆਉਣ ਦੀ ਬਜਾਏ ਇੱਕ ਵਾਰ ਫੇਰ ਸਵਾਲ ਉੱਥੇ ਹੀ ਪਹੁੰਚ ਗਿਆ ਫਿਰ ਮੁੜ ਕੇ, ਆਖਰ ਅੰਮ੍ਰਿਤਪਾਲ ਹੈ ਕੌਣ?
ਹੂੰ ਜੀ ਹੂੰ ਹੂੰ ਜੀ
ਜੇ ਆਹ ਚੀਜ਼ਾਂ ਸਹੀ ਸਾਬਤ ਹੁੰਦੀਆਂ, ਜੇ ਪੁਲਿਸ ਦੀ ਜਾਂਚ ਵਿੱਚ ਇਹ ਜਿਹੜੀ ਚੈਟ ਆ, ਇਹ ਗੱਲਾਂ ਇਹਨਾਂ ਦੀਆਂ ਕੀਤੀਆਂ ਕਿਤੇ ਸਹੀ ਸਾਬਤ ਹੁੰਦੀਆਂ, ਤੇ ਫਿਰ ਉੱਥੇ ਗੱਲ ਆ ਜਾਂਦੀ ਆ ਵੀ ਆਖਰ ਅੰਮ੍ਰਿਤਪਾਲ ਕੌਣ ਆ, ਕਿਹਨੇ ਲਿਆਂਦਾ, ਕਿਹਨੇ ਪਲਾਂਟ ਕੀਤਾ, ਕਿਹਨੇ ਇੱਥੇ ਭੇਜਿਆ, ਕੌਣ ਸੀ ਇਹਦੇ ਪਿੱਛੇ, ਕਿਹਨੇ ਇਹਨੂੰ ਲਿਆ ਕੇ ਇੱਥੇ ਖੜਾ ਕੀਤਾ।
ਹੂੰ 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 ਜੀ ਹੂੰ ਹੂੰ
ਇਹ ਸਵਾਲ ਫਿਰ ਉੱਥੇ ਜਿਹੜੇ ਦੋ ਹਜ਼ਾਰ ਬਾਈ ਵਾਲੇ ਖੜੇ ਹੋ ਗਏ।
ਹੂੰ
ਸਤੰਬਰ ਦੋ ਹਜ਼ਾਰ ਬਾਈ ਦਾ ਮਹੀਨਾ ਸੀ ਤੇ ਆ ਬੰਦਾ ਇੱਕ ਆਉਂਦਾ ਹੈ ਦੁਬਈ ਤੋਂ, ਪਤਾ ਲੱਗਦਾ ਵੀ ਅੰਮ੍ਰਿਤਪਾਲ ਨਾਂ ਦਾ ਕੋਈ ਮੁੰਡਾ ਆਇਆ ਨੌਜਵਾਨ, ਉਹਨੇ ਆਹ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਜੀ ਜੀ ਹੂੰ ਹੂੰ
ਉਹਦੇ ਹਾਵ ਭਾਵ, ਤੌਰ ਤਰੀਕੇ ਸਾਰਾ ਚਿਹਰਾ ਮੋਹਰਾ ਸਭ ਉਹਦੇ ਸੰਤਾਂ ਵਾਂਗੂ ਬਣ ਗਿਆ, ਦੇਖਣ ਲੱਗ ਪਿਆ, ਲੋਕ ਉਹਦੇ ਵੱਲ ਦੇਖਣ ਲੱਗ ਪਏ ਵੀ ਇਹ ਕੁਛ ਕਰੂਗਾ।
ਹੂੰ ਜੀ ਹੂੰ ਹੂੰ ਹੂੰ
ਉਹਨੇ ਖਾਲਸਾ ਵਹੀਰ ਚਲਾਈ, ਉਹਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ, ਸਾਰਾ ਕੁਛ ਚੱਲਿਆ ਉਹਦਾ, ਲੋਕ ਜੁੜੇ ਉਹਦੇ।
ਹੂੰ
ਹੁਣ ਵੀ ਜਦੋਂ ਲੋਕਾਂ ਦੇ ਵਿੱਚ ਗੱਲ ਚੱਲਦੀ ਆ ਤਾਂ ਲੋਕਾਂ ਦੇ ਵਿੱਚ ਇੱਕ ਗੱਲ ਜ਼ਰੂਰ ਇਹ ਇਸ ਇਸ ਗੱਲ ਨੂੰ ਲੋਕ ਮੰਨਦੇ ਆ ਕਿ ਉਹਨੇ ਨਸ਼ਿਆਂ ਤੋਂ ਲੋਕ ਨੌਜਵਾਨਾਂ ਨੂੰ ਬਹੁਤ ਰੋਕ ਬਚਾਇਆ।
ਜੀ ਜੀ
ਤੇ ਇਹ ਚੀਜ਼ਾਂ ਸਾਰਾ ਕੁਝ ਸਹੀ ਚੱਲੀਆਂ ਜਾਂਦੀਆਂ ਸੀਗੀਆਂ, ਜਦੋਂ ਸਾਰਾ ਕੁਝ ਸਹੀ ਚੱਲ ਰਿਹਾ ਸੀਗਾ ਤਾਂ ਫਿਰ ਅਚਾਨਕ ਆਹ ਚੀਜ਼ ਜਦੋਂ ਆ ਜਾਂਦੀ ਹੈ ਨਾ, ਤਾਂ ਫਿਰ ਉੱਥੇ ਆ ਜਾਂਦਾ ਵੀ Punjab ਦਾ ਮਾਹੌਲ ਖਰਾਬ ਕਰਨ ਵੱਲ ਆਖਰ ਕਿਹਦਾ ਹੱਥ ਹੈ, ਆਖਰ ਕੌਣ ਆ ਬੰਦੇ ਜਿਹੜੇ ਆ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਉਹ ਕਿਹੜੀਆਂ ਤਾਕਤਾਂ ਆ ਜਿਹੜੀਆਂ ਕਿ Amit Shah ਵਰਗੇ ਪਾਵਰਫੁਲ ਨੇਤਾ ਨੂੰ, Amit Shah ਵਰਗੇ ਗ੍ਰਹਿ ਮੰਤਰੀ ਨੂੰ ਮਾਰਨਾ ਚਾਹੁੰਦੀਆਂ ਹਨ, ਰਵਨੀਤ ਸਿੰਘ ਬਿੱਟੂ ਨੂੰ ਖਤਮ ਕਰਨਾ ਚਾਹੁੰਦੀਆਂ ਹਨ।
ਜੀ,
ਆਖਰ ਕੌਣ ਆ ਜਿਹੜੀਆਂ ਉਹ ਬਿਕਰਮ ਸਿੰਘ ਮਜੀਠੀਆ ਨੂੰ ਮਾਰਨਾ ਚਾਹੁੰਦੀਆਂ ਹਨ? ਇਹ ਸਵਾਲ ਜਿਹੜੇ ਆ ਅੱਜ ਮੂੰਹ ਅੱਡੀ ਖੜੇ ਹਨ ਜਿਹਦਾ ਜਵਾਬ ਮੰਗਦੇ
ਆ। ਜੀ ਬਿਲਕੁਲ ਸ਼ੇਰਗਿੱਲ ਜੀ, ਜੋ ਇਹ ਸਾਰੀਆਂ ਕਾਰਵਾਈਆਂ ਹੋ ਰਹੀਆਂ ਨੇ ਤਾਂ ਕਿਤੇ ਨਾ ਕਿਤੇ ਹੁਣ ਇਹ ਗੱਲ ਜਿਹੜੀ ਹੈ ਸਮਝ ਨਹੀਂ ਆ ਰਹੀ ਕਿ ਹੁਣ ਅੰਮ੍ਰਿਤਪਾਲ ਸਿੰਘ ਜੋ ਕਿ ਐਮਪੀ ਵੀ ਨੇ ਖਡੂਰ ਸਾਹਿਬ ਤੋਂ, ਕਿ ਉਹ ਕਦੀ ਬਾਹਰ ਆ ਸਕਣਗੇ? ਕਿਉਂਕਿ ਇਹ ਸਾਰੀ ਕਾਰਵਾਈ ਹੁਣ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਵੀ ਇਹੀ ਸਵਾਲ ਹੋ ਰਿਹਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਣਗੇ ਕਿ ਨਹੀਂ, ਕਿਉਂਕਿ ਉਹਨਾਂ ਦਾ ਟਰਮ ਹੱਲੇ ਵੀ ਬਾਕੀ ਪਿਆ ਹੈ, ਉਹਨਾਂ ਦਾ ਐਮਪੀ ਦਾ ਹੱਲੇ ਵੀ ਕਾਫੀ ਸਮਾਂ ਬਾਕੀ ਪਿਆ, ਲੇਕਿਨ ਲਗਾਤਾਰ ਹੁਣ ਐਨਐਸਏ ਇੱਕ ਵਾਰ ਹੋਰ ਵਧਾ ਦਿੱਤਾ ਗਿਆ, ਤਾਂ ਕੀ ਲੱਗਦਾ ਹੈ ਹੁਣ ਅੱਗੇ ਜਾ ਕੇ ਕੀ ਹੋਵੇਗਾ?
ਦੇਖੋ, ਉਹਨਾਂ ਦਾ ਟਰਮ ਤਾਂ ਅਜੇ ਉਨੱਤੀ ਤੱਕ ਪਿਆ, ਪਰ ਉਹਨਾਂ ਦੇ ਜਿਸ ਹਿਸਾਬ ਨਾਲ ਐਨਐਸਏ ਦੋ ਸਾਲ ਵਧਾਇਆ, ਪਹਿਲਾਂ ਇੱਕ ਸਾਲ ਲਈ, ਫਿਰ ਇੱਕ ਸਾਲ ਲਈ, ਹੁਣ ਇੱਕ ਸਾਲ ਜਿਹੜਾ ਵਧਾਇਆ ਉਹ ਆਊਟ ਆਫ the turn ਵਧਾਇਆ ਵਧਿਆ ਜਾ ਸਕਦਾ ਨਹੀਂ ਸੀ, ਪਰ ਫਿਰ ਵੀ ਉਹਨਾਂ ਦਾ ਬਹਾਨਾ ਇੱਕ ਲਾ ਕੇ ਜਾਂ ਕਹਿ ਲਓ ਕੋਈ ਨਾ ਕੋਈ ਇੱਕ ਜਸਟੀਫਿਕੇਸ਼ਨ ਦੇ ਕੇ ਵਧਾ ਦਿੱਤਾ ਗਿਆ।
ਹੂੰ ਜੀ,
ਪਰ ਜਿਹੜੀਆਂ ਚੀਜ਼ਾਂ ਆ ਜੁੜ ਗਈਆਂ ਨਾਲ, ਇਹਦੇ ਨਾਲ ਅਗਰ ਯੂਏਪੀਏ ਜੁੜ ਗਈ, ਕਈ ਕੇਸ ਹੋਰ ਨਾਲ ਜੁੜ ਗਏ, ਨਵੀਆਂ ਐਫ ਆਈ ਆਰਾਂ ਦਰਜ ਹੋਣਗੀਆਂ, ਨਵੀਆਂ ਨਵੀਂ ਚੀਜ਼ਾਂ ਦੇ ਵਿੱਚ ਨਾਂ ਦਰਜ ਹੋਣਗੇ, ਤਾਂ ਫਿਰ ਮੈਨੂੰ ਨਹੀਂ ਲੱਗਦਾ ਪਿਆ ਅੰਮ੍ਰਿਤਪਾਲ ਕਦੇ ਹੁਣ ਬਾਹਰ ਆ ਸਕੂਗਾ
ਜੀ, ਕਿਉਂਕਿ ਕੇਸ ਅੱਗੇ ਤੋਂ ਅੱਗੇ ਜੁੜਦੇ ਜਾ ਰਹੇ ਨੇ।
ਕਿਹਨੂੰ ਡਰ ਆ ਉਹਦੇ ਬਾਹਰ ਆਉਣ ਦਾ, ਇਹ ਵੀ ਇੱਕ ਸਵਾਲ ਖੜਾ ਹੁੰਦਾ।
ਬਿਲਕੁਲ,
ਕਿਹੜੀ ਸਿਆਸੀ ਪਾਰਟੀ ਨੂੰ ਉਹਦਾ ਡਰ ਆ? ਹੁਣ ਮੈਂ ਡਿਬੇਟ ਇੱਕ ਸੁਣਦਾ ਪਿਆ ਸੀ ਤਾਂ ਉਹਨਾਂ ਦੇ ਵਕੀਲ ਸਾਹਿਬ ਕਹਿੰਦੇ ਸੀਗੇ ਕਿ ਇਸ ਵੇਲੇ ਅੰਮ੍ਰਿਤਪਾਲ ਦੀ ਪਾਰਟੀ ਜਿਹੜੀ ਆ ਉਹ ਹਾਥੀ ਤੇ ਸਵਾਰ ਆ, ਤੇ ਪਰ ਉਹਦੇ ਦੇਖੋ ਤਾਂ ਸਹੀ ਵੀ ਉਹਦੇ ਮੂਹਰੇ ਅੜਿੱਕੇ ਕਿੰਨੇ ਆ
ਹੂੰ ਜੀ।
ਕੱਲਾ ਹਾਥੀ ਤੇ ਸਵਾਰ ਨਾ ਨਾ ਦੇਖੋ, ਉਹਦੇ ਮੂਹਰੇ ਅੜਿੱਕੇ ਦੇਖੋ ਕਿੰਨੇ ਪਏ ਆ, ਉਹਦੇ ਦੇ ਨਾਲ ਕੇਸ ਕਿੰਨੇ ਪਏ ਆ।
ਹੂੰ
ਪਹਿਲੇ ਕੇਸਾਂ ਦੇ ਵਿੱਚੋਂ ਹਜੇ ਨਿਪਟਾਰਾ ਨਹੀਂ ਤੁਹਾਡਾ ਹੋਇਆ, ਤੁਸੀਂ ਉਹਦੀ ਚੁਣੌਤੀ ਦਿੱਤੀ ਹੋਈ, ਉਹਦੇ ਨਿਪਟਾਰੇ ਹੈ ਨਹੀਂ ਹੋਏ ਅਜੇ, ਤੇ ਹੁਣ ਨਵੇਂ ਕੇਸ ਪੈ ਗਏ ਆ। ਆਹ ਜਿਹੜੀ ਇੱਕ ਨਵੀਂ ਜਿਹੜੀ ਜੁੜ ਗਈਆਂ ਧਾਰਾਵਾਂ ਜੁੜ ਗਈਆਂ ਨਾਲ ਯੂਏਪੀਏ ਦੀਆਂ ਜਾਂ ਹੋਰ ਕੁਝ ਜੁੜਤੀਆਂ, ਜਿਹੜੇ ਨਵੀਂ ਇੱਕ ਸਨਸਨੀ ਫੈਲ ਗਈ ਆ ਚੈਟ ਵਾਲੀ, ਇਹਨੂੰ ਕਿੱਥੇ ਤੁਸੀਂ ਦਰੁਸਤ ਠਹਿਰਾਓਗੇ? ਠੀਕ ਆ, ਉਹ ਚੈਲੰਜ ਕਰਨ ਨੂੰ ਕਰਦੇ ਆ, ਹਾਲਾਂਕਿ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਵੀ ਕਿਹਾ ਵੀ ਇਹ ਚੈਟ ਸਾਡੀ ਨਹੀਂ ਹੈਗੀ ਆ, ਸਾਡੀ ਜਥੇਬੰਦੀ ਨਹੀਂ ਹੈਗੀ ਆ, ਪਤਾ ਨਹੀਂ ਕਿਹਨੇ ਬਣਾਈ ਆ ਕਿਹਨੇ ਨਹੀਂ ਬਣਾਈ ਆ, ਉਹਨੂੰ ਕਰ ਰਹੇ ਆ, ਪਰ ਚੈਲੰਜ ਕਰਨ ਨੂੰ ਵੀ ਕਰਦੇ ਆ। ਪਰ ਜੇ ਇਹਨੂੰ ਸਹੀ ਨਿਕਲੀ, ਜੇ ਇਹ ਸਹੀ ਸਾਬਤ ਹੋ ਗਈ ਪੁਲਿਸ ਦੀ ਜਾਂਚ ਦੇ ਵਿੱਚ ਜਾਂ ਜਿਸ ਤਰ੍ਹਾਂ ਦੀ ਵੀ ਜਾਂਚ ਕਰਾਊਗੀ ਸਰਕਾਰ, ਤਾਂ ਫਿਰ ਉਸ ਦਾ ਜਵਾਬ ਦੇਣ ਨੂੰ ਕੌਣ ਤਿਆਰ ਹੋਊਗਾ? ਫਿਰ ਜਵਾਬ ਕੌਣ ਦੇਊਗਾ?
ਤੇ ਫਿਰ ਉਹਨੂੰ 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 ਗਲਤ ਸਾਬਤ ਕਿੱਦਾਂ ਕਰੂਗੇ ਇਹ?
ਜੀ।
ਤਾਂ ਫਿਰ ਉਹਦੇ ਵਿੱਚ ਨਾਮ ਜਿਹੜਾ ਆ ਵਾਰਸ Punjab ਦੇ ਜਥੇਬੰਦੀ ਆਉਂਦੀ ਆ, ਜਿਹਦੇ ਇੱਕ ਮੁਖੀ ਅੰਮ੍ਰਿਤਪਾਲ ਸੀਗੇ, ਤੇ ਫਿਰ ਅੰਮ੍ਰਿਤਪਾਲ ਦਾ ਨਾਮ ਤਾਂ ਆਊਗਾ ਇਹਨਾਂ ਵਿੱਚ।
ਬਿਲਕੁਲ।
ਤੇ ਜੇ ਉਹ ਨਾਮ ਆ ਗਿਆ ਤਾਂ ਇਹਦੇ ਲਈ ਤਾਂ ਫਿਰ ਉਹਦੇ ਪੁਆੜਾ ਨਵਾਂ ਖੜਾ ਹੋ ਜਾਊਗਾ ਨਵੀਆਂ ਨਵੀਆਂ ਪਰੇਸ਼ਾਨੀਆਂ ਵੱਧ ਜਾਣੀਆਂ, ਮੁਸ਼ਕਲਾਂ ਵੱਧ ਜਾਣੀਆਂ।
ਜੀ,
ਤਾਂ ਇਸੇ ਕਰਕੇ ਆ ਵੀ ਹੁਣ ਲੱਗਦਾ ਨਹੀਂ ਵੀ ਇੱਕ ਸਾਲ ਤਾਂ ਉਹਨਾਂ ਦਾ ਪੱਕਾ ਹੋ ਹੀ ਗਿਆ ਨਾ, ਛੱਬੀ ਤੱਕ ਤਾਂ ਨਹੀਂ ਆਉਂਦੇ ਬਾਹਰ। ਤੇ ਜੇ ਛੱਬੀ ਤੱਕ ਨਹੀਂ ਆਏ, ਜਿਸ ਤਰੀਕੇ ਨਾਲ ਹੁਣ ਉਹਨਾਂ ਨੇ ਜਸਟੀਫਿਕੇਸ਼ਨ ਕਰ ਦਿੱਤਾ ਆ ਪਰ ਨਹੀਂ ਵੀ ਲਾਅ ਐਂਡ ਆਰਡਰ ਦਾ ਖਤਰਾ ਆ, ਲਾਅ ਐਂਡ ਆਰਡਰ ਦਾ ਸਵਾਲ ਆ, ਇੱਥੇ ਮਾਹੌਲ ਖਰਾਬ ਹੋ ਸਕਦਾ, ਇੱਥੇ ਆਹ ਕੰਮ ਹੋ ਸਕਦਾ, ਇੱਥੇ ਦੇਖੋ ਮਾਰਨ ਮਰਾਉਣ ਦੀ ਗੱਲ ਆ ਗਈ ਆ, ਇੱਥੇ ਆਹ ਚੈਟ ਲੀਕ ਹੋ ਗਈ ਆ, ਚੈਟ ਦੇ ਵਿੱਚ ਆਹ ਗੱਲਾਂ ਨਿਕਲੀਆਂ, ਤਾਂ ਇਸੇ ਤਰੀਕੇ ਨਾਲ ਉਹ ਛੱਬੀ ਦੇ ਵਿੱਚ ਜਾ ਕੇ ਇੱਕ ਹੋਰ ਕੋਈ ਬਹਾਨਾ ਕੱਢ ਲੈਣਗੇ ਤੇ ਸਤਾਈ ਨਿਕਲ ਗਈ।
ਜੀ,
ਸਤਾਈ ਤੋਂ ਬਾਅਦ ਫਿਰ ਜੇ ਹੁਣ ਇਹਨਾਂ ਦੀ ਮੈਮਰੀ ਵੀ ਖਤਰੇ ਵਿੱਚ ਪੈ ਸਕਦੀ ਹੈ ਜਿਸ ਹਿਸਾਬ ਨਾਲ ਆਹ ਚੀਜ਼ਾਂ ਨਿਕਲਦੀਆਂ ਚੈਟ।
ਬਿਲਕੁਲ।
ਜੇ ਚੈਟ ਦੇ ਵਿੱਚ ਆਹ ਚੀਜ਼ਾਂ ਆ ਗਈਆਂ ਤੇ ਜੇ ਇਹਦੇ ਵਿੱਚ ਪੁਲਿਸ ਨੇ ਸਾਬਤ ਕਰਤਾ ਵੀ ਹਾਂ ਵੀ ਇਹਨਾਂ ਦੀ ਜਥੇਬੰਦੀ ਦੇ ਹੱਥ ਸੀਗਾ ਪੂਰਾ, ਤੇ ਇਹਨਾਂ ਦਾ ਪ੍ਰਧਾਨ ਦਾ ਮੁਖੀ ਦਾ ਵਿੱਚ ਕਿਤੇ ਨਾ ਕਿਤੇ ਤਾਰ ਜੁੜਦੀ ਦਿਖ ਦਿਸੀ, ਤੇ ਹੋ ਸਕਦਾ ਇਹਨਾਂ ਦੀ ਮੈਮਰੀ ਵੀ ਖਤਰੇ 'ਚ ਪੈ ਸਕਦੀ ਹੈ।
ਜੀ ਬਿਲਕੁਲ। ਸੋ ਹੁਣ ਦੇਖਣਾ ਹੋਵੇਗਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਕੀ ਕੁਝ ਹੁੰਦਾ ਹੈ, ਅੰਮ੍ਰਿਤਪਾਲ ਸਿੰਘ ਉੱਤੇ ਕੀ ਕਾਰਵਾਈ ਹੁੰਦੀ ਹੈ। ਲੇਕਿਨ ਫਿਲਹਾਲ ਇਹ WhatsApp chat ਜਿਹੜੀ ਲੀਕ ਹੋਈ ਹੈ, ਇਹਨੇ ਕਿਤੇ ਨਾ ਕਿਤੇ ਖਲਬਲੀ ਮਚਾ ਦਿੱਤੀ ਹੈ ਪੂਰੇ Punjab ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਕਿਉਂਕਿ Amit Shah ਦਾ ਨਾਮ ਹੈ ਇਸ ਦੇ ਵਿੱਚ ਤੇ ਹੋਰ ਭਾਜਪਾ ਆਗੂ ਤੇ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦਾ ਨਾਮ ਵੀ ਜਿਹੜਾ ਹੈ ਉਸ ਦਾ ਵੀ ਜ਼ਿਕਰ ਹੋਇਆ।
ਦੇਖੋ ਉਹਦੇ ਵਿੱਚ ਹੁਣ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਉਹਦੇ 'ਚ ਉਹਨਾਂ ਨੇ ਆਡੀਓ ਕਲਿੱਪਾਂ ਵੀ ਦਿੱਤੀਆਂ।
ਜੀ, ਹੂੰ।
ਹੁਣ ਆਡੀਓ ਕਲਿੱਪਾਂ ਦੇ ਵਿੱਚ ਕਹਿ ਸਕਦੇ ਏ ਆਈ ਜਨਰੇਟਡ ਆ
ਜੀ, ਲੇਕਿਨ ਲਿਖਿਤ ਦਾ ਕੀ ਕਰੋਗੇ ਤੁਸੀਂ?
ਜਿਹੜਾ ਲਿਖਿਤ ਆ, ਜਿਹੜਾ WhatsApp chat ਆ ਗਈ ਆ, ਉਹਦਾ ਤਾਂ ਕੁਝ ਨਹੀਂ ਕਰ ਸਕਦੇ ਨਾ, ਏ ਆਈ ਜਨਰੇਟਡ ਕਹਿ ਸਕਦੇ ਆ, ਪਰ ਉਹਦੇ ਵਿੱਚ ਜੋ ਗੱਲਾਂ ਉਹ ਕਹਿ ਰਹੇ ਆ, ਮੈਂ ਡਕੈਤੀਆਂ ਵੀ ਕੀਤੀਆਂ, ਮੇਰਾ ਗੈਂਗਸਟਰਾਂ ਨਾਲ ਵੀ ਹੱਥ ਆ, ਮੈਂ ਫਲਾਣੇ ਥਾਂ ਜੈਪਾਲ ਭੁੱਲਰ ਦਾ ਵੀ ਨਾਂ ਆ ਗਿਆ ਇੱਥੇ ਕਿਤੇ, ਫਿਰ ਫਲਾਣੇ ਗੈਂਗਸਟਰ ਦੇ ਵੀ ਹੱਥ ਆ ਗਿਆ, ਫਲਾਨੀ ਡਕੈਤੀ ਕੀਤੀ ਸੀ, ਸੋਨਾ ਕਿੱਥੇ ਪਿਆ, ਇੰਨਾ ਕੁਛ ਤਾਂ ਉਹ ਖੁਲਾਸਾ ਕਰ ਦਿੱਤਾ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ Punjab ਸਰਕਾਰ ਤੇ Punjab ਪੁਲਿਸ ਸੁੱਤੀ ਪਈ ਆ, ਜਦੋਂ ਤੱਕ ਬੰਦਾ ਮਰਦਾ ਨਹੀਂ ਕੀ ਇਹ ਵੇਟ ਕਰਦੀ ਆ।
ਜੀ, ਹੂੰ, ਜੀ। ਹੂੰ।
ਤੇ ਇਹ ਚੀਜ਼ਾਂ ਜਦੋਂ ਜੁੜਦੀਆਂ ਆ, ਇਹ ਕਲਿੱਪਾਂ ਉਹ ਸਾਰੀਆਂ ਜਾਂਚ ਦੇ ਵਿਸ਼ੇ ਜਾਣਗੀਆਂ, ਤੇ ਜੇ ਇਹ ਜਾਂਚ ਐਨ ਆਈ ਏ ਕੋਲ ਚਲ ਗਈ ਤੇ ਫਿਰ ਤਾਂ ਹੋਰ ਖੁਲਾਸੇ ਹੋਣਗੇ।
ਜੀ, ਹੂੰ।
ਤੇ ਇਹ ਤੋਂ ਬਾਅਦ ਇਹ ਲੱਗਦਾ ਆ ਵੀ ਜਿਹੜੇ ਨੌ ਬੰਦੇ ਇੱਥੇ ਆਏ ਆ, ਮੈਨੂੰ ਤਾਂ ਇਹ ਖਤਰਾ ਜਾਪਦਾ, ਮੈਨੂੰ ਤਾਂ ਇਹ ਮਤਲਬ ਸੰਭਾਵਨਾ ਜਾਪਦੀ ਆ ਵੀ ਜਿਹੜੇ ਨੌ ਬੰਦੇ ਜਿਨ੍ਹਾਂ ਤੇ ਐਨ ਐਸ ਏ ਹਟੀ ਆ, ਕਿਤੇ ਉਹਨਾਂ ਤੇ ਮੁੜ ਕੇ ਯੂ ਏ ਪੀ ਏ ਨਾ ਲੱਗ ਜਾਵੇ।
ਜੀ ਬਿਲਕੁਲ ਬਿਲਕੁਲ, ਕਿਉਂਕਿ ਉਹਨਾਂ ਤੇ ਵੀ ਖਤਰਾ
ਕਿਉਂਕਿ ਉਹਨਾਂ ਤੇ ਵੀ ਖਤਰਾ ਮੰਡਰਾਉਣ ਲੱਗ ਪਿਆ ਕਿਉਂਕਿ ਉਹਨਾਂ ਦੇ ਨਾਲ ਉਹ ਆਏ ਆ, ਜੇ ਆਉਂਦਿਆਂ ਸਾਰੀ ਆਹ ਚੀਜ਼ਾਂ ਨਿਕਲ ਆਈਆਂ ਤੇ ਕਿਤੇ ਨਾ ਕਿਤੇ ਆ ਕੇ ਇਹਨਾਂ ਦੇ ਵਿੱਚੋਂ ਹੀ ਨਾ ਕਿਸੇ ਦਾ ਜੇ ਜੁੜ ਗਿਆ ਨਾਲ, ਤੇ ਉਹ ਸਾਰੇ ਨੌ ਦੇ ਨੌ ਲਪੇਟੇ 'ਚ ਆ ਸਕਦੇ ਆ ਦੇਖੋ ਸਰਕਾਰ ਆ, ਪੁਲਿਸ ਆ, ਕਿਸੇ ਤੇ ਵੀ ਕੁਝ ਵੀ ਕੋਈ ਵੀ ਕੇਸ ਇਹੋ ਜਿਹਾ ਪਾ ਸਕਦੀ ਆ ਜਦੋਂ ਉਹਨੇ ਕਿਸੇ ਨੂੰ ਲਪੇਟੇ 'ਚ ਲੈਣਾ ਹੋਵੇ, ਜਦੋਂ ਕਿਸੇ ਨੇ ਆਪਣੇ ਕੇਸ ਨੂੰ ਜਸਟੀਫਾਈ ਕਰਨਾ ਹੋਵੇ ਤੇ ਉਹ ਕੁਝ ਵੀ ਕਰ ਸਕਦੀ ਆ, ਤੇ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਜੀ, ਜੀ। ਹੂੰ ਜੀ ਹੂੰ ਹੂੰ
ਜੇ ਇਹਨਾਂ ਨੇ ਐਨਐਸਏ ਵਧਾਇਆ ਤੇ ਉਹਦੇ ਲਈ ਜਸਟੀਫਾਈ ਕਰਨ ਲਈ ਆਹ ਚੈਟ ਕੱਢੀ ਆ, ਚੈਟ ਨੂੰ ਜਸਟੀਫਾਈ ਕਰਨ ਲਈ ਪੁਲਿਸ ਨੇ ਕਾਰਵਾਈ ਕਰਤੀ ਆ, ਪੁਲਿਸ ਨੇ ਕਾਰਵਾਈ ਕਰਕੇ ਦੋ ਬੰਦੇ ਵੀ ਫੜ ਲਏ ਆ, ਕੇਸ ਦਰਜ ਕਰ ਲਿਆ, ਵੀਹ ਪੱਚੀ ਬੰਦਿਆਂ ਦੇ ਸ਼ੱਕੀ ਦੀ ਤੌਰ ਤੇ ਪਛਾਣ ਵੀ ਕਰ ਲਈ ਆ।
ਹੂੰ ਹੂੰ ਜੀ ਜੀ ਹੂੰ
ਅੱਗੋਂ ਕਾਰਵਾਈ ਹੁੰਦੀ ਆ ਤਾਂ ਫਿਰ ਇਹ ਜਿਹੜੀ ਪ੍ਰੋਸੈਸ ਆ, ਇਹ ਕਾਰਵਾਈ ਅੱਗੇ ਤੁਰ ਪੈਣੀ ਆ।
ਹੂੰ ਹੂੰ
ਜਦੋਂ ਅੱਗੇ ਕਾਰਵਾਈ ਤੁਰ ਪਈ ਤਾਂ ਮੈਨੂੰ ਲੱਗਦਾ ਉਹਨਾਂ ਦੀਆਂ ਜਿਹੜੀਆਂ ਨੌ ਬੰਦਿਆਂ ਦੇ ਆਈਆਂ ਦੇ ਜ਼ਮਾਨਤਾਂ ਨਹੀਂ ਹੋਣੀਆਂ, ਤਾਂ ਉਹਨਾਂ ਦੇ ਨਵੇਂ ਸਿਰੇ ਤੋਂ ਫਿਰ ਕੇਸ ਇੱਕ ਪੈ ਜਾਊਗਾ।
ਹੂੰ ਜੀ ਜੀ ਹੂੰ ਹੂੰ ਜੀ ਬਿਲਕੁਲ।
ਸੋ ਰਾਹ ਉਹਨਾਂ ਦੇ ਵੀ ਅੱਗੋਂ ਜਿਹੜਾ ਆਉਣ ਵਾਲਾ ਮੁਸ਼ਕਲ ਭਰਿਆ ਹੋ ਸਕਦਾ ਹੈ।
ਸੋ ਤੁਹਾਡੇ ਸਾਰਿਆਂ ਦੇ ਇਸ ਪੂਰੇ ਮੁੱਦੇ ਤੇ, ਮਾਮਲੇ ਤੇ ਕੀ ਵਿਚਾਰ ਹੈ? ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ ਤੇ ਹੋਰ ਵੀ ਜਾਣਕਾਰੀ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ ਤੇ ਜੁੜੇ ਰਹੋ Ajit WebTV ਦੇ ਨਾਲ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।